ਪ੍ਰਤਾਪ ਸਿੰਘ ਬਾਜਵਾ ਜੀ, ਤੁਸੀਂ ਬੈਠੇ ਹੋ। ਆ ਮੰਤਰੀ ਜਿਹੜਾ ਸਾਡੇ ਵਾਲਾ ਸੌਂਦ, ਇਹਨੇ ਫਲੋਰ ਦੇ ਉੱਤੇ ਖੜੇ ਹੋ ਕੇ ਯੁੱਧ ਨਸ਼ਿਆਂ ਵਿਰੁੱਧ ਬੋਲਦੇ ਹੋਏ, ਬਾਜਵਾ ਸਾਹਿਬ, ਅਸੀਂ ਤੁਹਾਨੂੰ ਸਾਰਾ ਰਿਕਾਰਡ ਦਵਾਂਗੇ। ਕੀ ਹੋਇਆ ਕਿ ਸਾਡੀ ਸਰਕਾਰ ਦੇ ਵਿੱਚ, ਸਾਡੀ ਸਰਕਾਰ ਨੇ ਔਰ ਸਾਡੇ ਪੁਲਿਸ ਪ੍ਰਸ਼ਾਸਨ ਨੇ ਇੱਥੇ ਬਾਹੋ ਮਾਜਰੇ ਇੱਕ ਸ਼ਰਾਬ ਦੀ ਨਜਾਇਜ਼ ਫੈਕਟਰੀ ਫੜ ਲਈ। ਸਾਡੇ ਐਸਐਸਪੀ ਨੇ ਫੜੀ, ਸਾਡੀ ਸਰਕਾਰ ਦੇ ਵਿੱਚ ਫੜੀ, ਔਰ ਇਹ ਕਹਿਣ ਲੱਗੇ ਕਿ ਨਹੀਂ, ਇਹ ਤਾਂ ਕਾਂਗਰਸੀਆਂ ਦੀ ਆ। ਉੱਥੇ ਵਿਧਾਨ ਸਭਾ ਵਿੱਚ ਬੋਲਦਾ ਸੌਂਦ ਕਹਿ ਰਿਹਾ, ਤੁਸੀਂ ਵੀ ਉੱਥੇ ਬੈਠੇ ਸੀਗੇ, ਤੁਹਾਨੂੰ ਰਿਕਾਰਡ ਬਣਾ ਕੇ ਦੇਵਾਂਗੇ, ਇਹਦੇ ਤੇ ਤੁਸੀਂ ਕਾਰਵਾਈ ਕਰਾਓ। ਮਿਸਲੀਡ ਕੀਤਾ ਹਾਊਸ ਨੂੰ, ਹਾਊਸ ਨੂੰ ਗੁੰਮਰਾਹ ਕੀਤਾ। ਕਹਿੰਦਾ ਮੁੱਖ ਮੰਤਰੀ ਦਾ ਪੋਤਾ, ਕਹਿੰਦਾ ਇਹਦੇ ਵਿੱਚ ਇਨਵੋਲਵ ਹੈ। ਤੁਸੀਂ ਮੈਨੂੰ ਦੱਸੋ, ਆ ਤੇਜ ਪ੍ਰਕਾਸ਼ ਸਿੰਘ ਬੈਠੇ ਨੇ, ਇਹ ਹੋ ਸਕਦਾ? ਇਹ ਕਦੇ ਕੋਈ ਸੋਚ ਸਕਦਾ? ਉਹ ਯਾਰ, ਅਸੀਂ ਤਾਂ ਪੀੜ੍ਹੀ ਦਰ ਪੀੜ੍ਹੀ ਆ ਲੋਕਾਂ ਨੇ ਸਾਨੂੰ ਐਡਾ ਵੱਡਾ ਫਤਵਾ ਦਿੱਤਾ। ਮੇਰੇ ਸਵਰਗਵਾਸੀ ਦਾਦਾ ਜੀ 80-81 ਚ ਬੈਠੇ ਨੇ, ਸਾਹ ਸੁਖਜਿੰਦਰ ਸਿੰਘ ਰੰਧਾਵਾ, ਇਹਨਾਂ ਦੇ ਪਿਤਾ ਜੀ ਸਰ ਸੰਤੋਖ ਸਿੰਘ ਜੀ ਰੰਧਾਵਾ ਔਰ ਮੇਰੇ ਦਾਦਾ ਜੀ ਸਰ ਬੇਅੰਤ ਸਿੰਘ ਜੀ ਇਕੱਠੇ 1980-81 ਦੀ ਜਿਹੜੀ ਵਜ਼ਾਰਤ ਬਣੀ, ਸਰਦਾਰ ਦਰਬਾਰਾ ਸਿੰਘ ਮੁੱਖ ਮੰਤਰੀ ਬਣੇ, ਉਦੋਂ ਉਹ ਮੰਤਰੀ ਬਣੇ, ਸਰਦਾਰ ਤੇਜ ਪ੍ਰਕਾਸ਼ ਸਿੰਘ ਜੀ ਬਣੇ, ਔਰ ਆ ਤੀਜੀ ਪੀੜ੍ਹੀ ਮੈਨੂੰ ਵੀ ਮੰਤਰੀ ਬਣਨ ਦਾ ਇਹਨਾਂ ਨੇ ਮੌਕਾ ਦੇਤਾ ਸਾਰਿਆਂ ਨੇ, ਆ ਜਿਹੜੀ ਲੀਡਰਸ਼ਿਪ ਬੈਠੀ ਆ। ਸੋ ਕਦੇ ਇਹ ਸੋਚ ਨਹੀਂ ਸਕਦਾ ਸਾਹਿਬ ਬੇਅੰਤ ਸਿੰਘ ਦਾ ਪਰਿਵਾਰ। ਔਰ ਇਹ ਕਹਿ ਰਿਹਾ ਕਿ ਮੁੱਖ ਮੰਤਰੀ ਦਾ ਪੋਤਾ, ਕਹਿੰਦਾ ਇਹਨਾਂ ਦਾ ਇੱਕ ਵਰਿਸ਼ਟ ਨੇਤਾ, ਕਹਿੰਦਾ ਜਿਹੜਾ ਰੋਜ਼ ਇਹਨਾਂ ਦੀ ਗੱਡੀ 'ਚ ਬਹਿੰਦਾ, ਉਹਦਾ ਉਹ ਫੈਕਟਰੀ ਦਾ ਜਿਹੜਾ ਬਿਜਲੀ ਦਾ ਮੀਟਰ ਹੈ, ਕਹਿੰਦਾ ਉਹਦੇ ਨਾਂ ਤੇ ਆ। ਅਸੀਂ ਸਪੀਕਰ ਨੂੰ ਵੀ ਇਸ ਗੱਲ ਦੀ ਸ਼ਿਕਾਇਤ ਕਰਾਂਗੇ ਔਰ ਇਹ ਸਰਾਸਰ ਝੂਠ ਹੈ। ਇਹਨੂੰ ਝੂਠ ਬੋਲਣਾ ਜਿਹੜਾ ਅਸੀਂ ਸਿਖਾ ਦਾਂਗੇ, ਕੋਈ ਗੱਲ ਨਹੀਂ। ਆ ਬੈਠੇ ਨੇ ਲੋਕ, ਦੱਸੋ ਬਈ।